Major Mangat ਦਾ ਬਲੌਗ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦਾ ਪ੍ਰੋਗਰਾਮ ਆਪਾਂ ਭਰੇ ਮਨ ਨਾਲ ਸ਼ੁਰੂ ਕਰ ਰਹੇ ਹਾਂ ਅਤੇ ਅੱਜ ਦਾ ਪ੍ਰੋਗਰਾਮ ਸਮਰਪਿਤ ਹੈ ਪ੍ਰਸਿੱਧ ਕਹਾਣੀਕਾਰ ਸ਼੍ਰੀ Prem Parkash ਜੀ ਨੂੰ, ਜੋ ਕਿ ਸਾਡੇ ਤੋਂ ਅਲਵਿਦਾ ਲੈ ਚੁੱਕੇ ਨੇ। ਸੋ Prem Parkash Punjabi Kahani ਦੇ ਖੇਤਰ ਵਿੱਚ ਇੱਕ ਬਹੁਤ ਹੀ ਉੱਚ ਪੱਧਰੀ ਨਾਮ ਹੈ ਤੇ ਜਿਨ੍ਹਾਂ ਨੇ ਮਨੋਵਿਗਿਆਨਕ ਕਹਾਣੀਆਂ ਲਿਖੀਆਂ। ਕਹਾਣੀਆਂ ਪੰਜਾਬੀ ਦੇ ਵਿੱਚ ਪਹਿਲਾਂ ਵੀ ਲਿਖੀਆਂ ਜਾਂਦੀਆਂ ਸੀ, ਪੜਾਅ ਦਰ ਪੜਾਅ ਕਹਾਣੀ ਨੇ ਜਿਹੜਾ ਵਿਕਾਸ ਕੀਤਾ। ਨਾਨਕ ਸਿੰਘ ਤੋਂ ਲੈ ਕੇ ਕੁਲਵੰਤ ਸਿੰਘ ਵਿਰਕ ਹੋਣੀ ਆਏ, ਕਰਤਾਰ ਸਿੰਘ ਦੁੱਗਲ ਹੋਣੀ ਆਏ ਤੇ ਕਿੰਨੇ ਕੁ ਨਾਮ, ਬਹੁਤ ਸਾਰੇ ਨਾਮ ਨੇ, ਇਹ ਲਿਸਟ ਹੈ। ਲੇਕਿਨ ਫਿਰ ਇੱਕ ਜਗ੍ਹਾ ਆ ਕੇ ਕਹਾਣੀ ਹੈ ਜਿਹੜੀ ਉਹ ਮੋੜ ਲੈਂਦੀ ਹੈ। ਜਦੋਂ ਪੰਜਾਬ 'ਚ ਵੱਖ-ਵੱਖ ਲਹਿਰਾਂ ਆਉਂਦੀਆਂ ਨੇ, ਤੁਰਦੀਆਂ ਨੇ, ਤੋ ਕਹਾਣੀ ਹੈ ਜਿਹੜੀ ਉਹ ਆਪਣਾ ਰੰਗ ਰੂਪ ਬਦਲਦੀ ਰਹਿੰਦੀ ਹੈ। ਪੰਜਾਬ ਦੀ ਆਰਥਿਕਤਾ ਚੇਂਜ ਹੁੰਦੀ ਹੈ ਤੇ ਪੰਜਾਬ ਦੀ ਜਿਹੜੀ ਪੇਂਡੂ ਕਹਾਣੀ ਹੈ, ਜਿਹਦੇ ਵਿੱਚ ਕਿਸਾਨੀ ਸੀ, ਜਿਹਦੇ ਵਿੱਚ ਕਿਸਾਨੀ ਨਾਲ ਸੰਬੰਧਿਤ ਸਮਾਨ ਸੀ, ਪਿੰਡ ਸੀ, ਉਹ ਤੋਂ ਕਹਾਣੀ ਨਿਕਲ ਕੇ ਸ਼ਹਿਰਾਂ ਵੱਲ ਨੂੰ ਵੱਧਦੀ ਹੈ ਤੇ ਕਹਾਣੀ ਜਟਿਲ ਹੁੰਦੀ ਜਾਂਦੀ ਹੈ। ਤੋ ਜਿਹੜੇ ਮਨੁੱਖੀ ਰਿਸ਼ਤੇ ਨੇ ਜਾਂ ਵਰਜਿਤ ਰਿਸ਼ਤੇ ਨੇ, ਉਹਨਾਂ ਤੇ ਕੋਈ ਗੱਲ ਨਹੀਂ ਸੀ ਕਰਦਾ। ਲੇਕਿਨ ਫਿਰ ਇੱਕ ਇਹੋ ਜਿਹਾ ਦੌਰ ਆਉਂਦਾ ਜਿਹੜੇ ਜਿਹਨੂੰ ਵੱਡਾ ਆਪਾਂ ਮੋੜ ਕਹਿ ਸਕਦੇ ਹਾਂ ਕਹਾਣੀ ਦੇ ਖੇਤਰ ਦੇ ਵਿੱਚ, ਉਹ Prem Parkash ਜੀ ਲੈ ਕੇ ਆਉਂਦੇ ਨੇ। ਸੋ Prem Parkash ਜਦੋਂ ਕਹਾਣੀ ਲਿਖਦੇ ਨੇ ਤਾਂ ਪਹਿਲਾਂ ਜਦੋਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ, ਸੋ ਜਿਹਦੇ ਵਿੱਚ ਕਾਮ ਦੀ ਗੱਲ ਵੀ ਸੀ, ਜਿਹਦੇ ਵਿੱਚ ਔਰਤ ਮਰਦ ਦੇ ਸੰਬੰਧਾਂ ਦੀ ਗੱਲ ਵੀ ਸੀ, ਤਾਂ ਵਾਵੇਲਾ ਤਾਂ ਉੱਠਣਾ ਹੀ ਸੀਗਾ। ਕਿਉਂਕਿ ਅਸੀਂ ਜਦੋਂ ਕੋਈ ਮਤਲਬ ਬਰਫ਼ ਜੰਮੀ ਹੋਵੇ, ਜਦੋਂ ਬਰਫ਼ ਪਿਘਲਦੀ ਹੈ ਤਾਂ ਇੱਕ ਵਾਰ ਤਾਂ ਜਿਹੜਾ ਸਮਾਜ ਆ ਉਹ ਹਿੱਲਦਾ ਹੈ, ਕਿਉਂਕਿ ਜਿਹੜੀ ਸਥਾਪਤੀ ਹੈ ਜਦੋਂ ਟੁੱਟਦੀ ਹੈ ਤਾਂ ਵਾ ਰੋਲਾ ਜਿਹੜਾ ਇੱਕਦਮ ਇਸ ਤਰ੍ਹਾਂ ਦਾ ਉੱਠਦਾ ਤਾਂ ਹਲਚਲ ਤਾਂ ਹੁੰਦੀ ਹੈ। ਤਾਂ ਹਲਚਲ ਉਹਨਾਂ ਦੀਆਂ ਕਹਾਣੀਆਂ ਨਾਲ ਵੀ ਹੋਈ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਤਾਂ ਉਹਨਾਂ ਨੇ ਨਵੇਂ ਮੀਲ ਪੱਥਰ ਨੇ ਜਿਹੜੇ ਉਹ ਕਹਾਣੀ ਦੇ ਖੇਤਰ ਦੇ ਵਿੱਚ ਦਿੱਤੇ। ਸੋ ਜਿਵੇਂ ਕਹਿੰਦੇ ਨੇ ਕਿ ਜਿੰਨਾ ਚਿਰ ਬੰਦਾ ਜਿਉਂਦਾ ਹੁੰਦਾ ਤਾਂ ਉਹਦੀ ਜਿਹੜੀ ਕਦਰ ਨਹੀਂ ਅਸੀਂ ਕਰਦੇ, ਲੇਕਿਨ ਫਿਰ ਵੀ ਪੰਜਾਬੀ ਸਾਹਿਤ ਨੇ Prem Parkash ਨੂੰ ਕਹਾਣੀ ਸਾਹਿਤ ਦਾ ਅੱਧਾ ਆਕਾਸ਼ ਕਿਹਾ ਤੇ ਬੜੇ ਬੜੇ ਪੁਰਸਕਾਰ ਵੀ ਉਹਨਾਂ ਨੂੰ ਮਿਲੇ ਤੇ ਬੜਾ ਉਹਨਾਂ ਦਾ ਨਾਮ ਸੀ। ਬੜੇ ਲੋਕਾਂ ਨੇ ਉਹਨਾਂ ਨੂੰ ਪੜ੍ਹ ਕੇ ਲਿਖਣਾ ਸਿੱਖਿਆ ਤੇ ਬੜੇ ਲੋਕਾਂ ਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ।
ਤੇ ਜਿੱਥੋਂ ਤੱਕ ਮੈਂ ਆਪਣੀ ਗੱਲ ਕਰਾਂ ਤੇ ਮੈਂ ਉਹਨਾਂ ਨੂੰ ਜਦੋਂ ਪਹਿਲੀ ਵਾਰ ਦੇਖਿਆ ਤਾਂ ਮੈਂ ਅਜੇ ਕਹਾਣੀ ਲਿਖਣੀ ਸ਼ੁਰੂ ਹੀ ਕੀਤੀ ਸੀ, ਕਾਲਜ ਦੇ ਵਿੱਚ ਸੀ, ਤੇ ਜਦੋਂ ਸਮਰਾਲੇ ਉਹ ਇੱਕ ਫੰਕਸ਼ਨ ਦੇ ਵਿੱਚ ਆਏ, ਸੋ ਜਿਸ ਤਰ੍ਹਾਂ ਉਹਨਾਂ ਨੇ ਸਿੱਧੀ ਜਿਹੀ ਪੱਗ ਬੰਨ੍ਹੀ ਹੋਈ, ਤੋਂ ਜਿਸ ਤਰ੍ਹਾਂ ਉਹ ਸਿੱਧੇ ਜਿਹੇ ਇਨਸਾਨ, ਸੋ ਜਿਸ ਤਰ੍ਹਾਂ ਮੈਂ ਉਹਨਾਂ ਦਾ ਨਾਂ ਸੁਣਿਆ ਸੀ ਤਾਂ ਮੈਨੂੰ ਦੇਖ ਕੇ ਥੋੜ੍ਹੀ ਜਿਹੀ ਹੈਰਾਨੀ ਹੋਈ ਕਿ ਆਹ ਨੇ Prem Parkash ਖੰਨਵੀ ਜੀ, ਤੇ ਜਿਨ੍ਹਾਂ ਦੀਆਂ ਸਾਹਿਤਕਾਰ ਸਾਹਿਤ ਮੀਟਿੰਗਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ। ਲੇਕਿਨ ਫਿਰ ਮੈਂ ਉਹਨਾਂ ਦੀ ਕਹਾਣੀ ਨਾਲ ਜੁੜਦਾ ਚਲਿਆ ਗਿਆ, ਉਹਨਾਂ ਦੀਆਂ ਬਹੁਤ ਕਹਾਣੀਆਂ ਪੜ੍ਹੀਆਂ ਤੇ ਸੋਚਿਆ ਸੀ ਕਦੇ ਉਹਨਾਂ ਨਾਲ ਨੇੜਿਓਂ ਬਹਿ ਕੇ ਜਿਹੜੀ ਗੱਲਬਾਤ ਹੈ ਉਹ ਕੀਤੀ ਜਾਵੇ। ਮੇਰੇ ਮਨ ਦਾ ਸੁਪਨਾ ਸੀ ਕਿ ਸਮਾਗਮਾਂ, ਫੰਕਸ਼ਨਾਂ, ਕਹਾਣੀਆਂ ਦੇ ਵਿੱਚ ਤਾਂ ਮਿਲਦੇ ਹੀ ਆ, ਤੇ ਉਸ ਵਕਤ ਦੀਵਾ ਬਲੇ ਸਾਰੀ ਰਾਤ ਪ੍ਰੋਗਰਾਮ ਹੁੰਦੇ ਸੀ, ਉੱਥੇ ਵੀ ਮਿਲ ਜਾਂਦੇ ਸੀ। ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰੋਗਰਾਮ ਹੁੰਦੇ ਸੀ ਤਾਂ ਉੱਥੇ ਵੀ ਮਿਲ ਜਾਂਦੇ ਸੀ। ਤੋਂ ਕਦੇ ਕਦਾਈ ਹੋਰ ਸਾਹਿਤਕ ਸਮਾਗਮਾਂ ਤੇ ਵੀ ਉਹਨਾਂ ਨਾਲ ਮਿਲਣ ਗਿਲਣ ਹੁੰਦਾ ਸੀ, ਲੇਕਿਨ ਮੈਂ ਕਦੇ ਸਿੱਧੇ ਬੈਠ ਕੇ ਉਹਨਾਂ ਨਾਲ ਗੱਲ ਨਹੀਂ ਸੀ ਕੀਤੀ ਕਿ ਉਹਨਾਂ ਦੇ ਦਿਲ ਦੀਆਂ ਅੰਦਰਲੀਆਂ ਪਰਤਾਂ ਫੋਲ ਸਕਾਂ ਤਾਂ ਉਹਨਾਂ ਨਾਲ ਗੱਲਾਂ ਕਰ ਸਕਾਂ। ਲੇਕਿਨ ਫਿਰ ਜਦੋਂ ਇੱਥੋਂ ਮੈਂ ਟੋਰਾਂਟੋ ਤੋਂ, ਮੇਰਾ ਖਿਆਲ ਹੈ ਦੋ ਹਜ਼ਾਰ ਦੋ ਦੋ ਹਜ਼ਾਰ ਤਿੰਨ ਦੀ ਗੱਲ ਹੋਵੇਗੀ, ਤੋਂ ਮੈਂ ਗਿਆ ਤਾਂ ਉਸ ਵਕਤ ਮੈਂ ਮੁਲਾਕਾਤਾਂ ਕਰਨ ਦੀ ਸੋਚੀ ਕੁਛ ਬੰਦਿਆਂ ਨਾਲ, ਤੇ ਜਿਹਦੇ ਵਿੱਚ ਮੈਂ Prem Parkash ਹੋਣਾਂ ਨਾਲ ਵੀ ਮੁਲਾਕਾਤ ਕਰਨ ਦੀ ਗੱਲ ਸੋਚੀ। ਤੇ ਮੇਰੀ ਕਿਤਾਬ ਉਹਨਾਂ ਦਿਨਾਂ ਦੇ ਵਿੱਚ ਕਹਾਣੀਆਂ ਦੀ ਤ੍ਰਿਸ਼ੰਕੂ ਆਈ ਸੀ, ਤੇ ਮੈਂ ਸੋਚਿਆ ਕਿ ਮੈਂ ਚਲੋ ਉਹਨਾਂ ਨੂੰ ਕੋਈ ਜਿੱਦਾਂ ਕਹਿੰਦੇ ਨੇ ਵੀ ਡਰ ਵੀ ਲੱਗਦਾ ਵੱਡੇ ਕਹਾਣੀਕਾਰ ਨੂੰ ਵੀ ਪਤਾ ਨਹੀਂ ਮੈਨੂੰ ਵਕਤ ਦੇਵੇਗਾ ਕਿ ਨਹੀਂ। ਤੇ ਮੈਂ ਉਹਨਾਂ ਨੂੰ ਪੀਸੀਓ ਤੋਂ ਫੋਨ ਕੀਤਾ, ਕ੍ਰਿਸ਼ਨ ਭਨੋਟ ਜੀ ਮੇਰੇ ਨਾਲ ਸਨ, ਤੇ ਮੈਂ ਪੀਸੀਓ ਤੋਂ ਉਹਨਾਂ ਨੂੰ ਫੋਨ ਕੀਤਾ, ਨੰਬਰ ਲਾਇਆ, ਤੇ ਉਹਨਾਂ ਨੇ ਕਿਹਾ Major Mangat ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਹਾਲਾਂਕਿ ਮੈਂ ਕੋਈ ਬਹੁਤਾ ਉਦੋਂ ਮੇਰੀਆਂ ਇੱਕ ਦੋ ਕਿਤਾਬਾਂ ਹੀ ਆਈਆਂ ਸੀ, ਲੇਕਿਨ ਉਹਨਾਂ ਨੇ ਮੈਨੂੰ ਰਿਸਪੈਕਟ ਦਿੱਤੀ ਤੇ ਮੈਨੂੰ ਕਿਹਾ ਤੂੰ ਜਦੋਂ ਮਰਜ਼ੀ ਆ ਜਿਹੜਾ ਘਰ ਆ ਜਾ। ਤਾਂ ਉਹਨਾਂ ਦਾ ਮੋਤਾ ਸਿੰਘ ਨਗਰ ਦੇ ਵਿੱਚ ਘਰ ਸੀਗਾ, ਤੇ ਉੱਥੇ ਉਹਨਾਂ ਨੇ ਮੈਨੂੰ ਆਉਣ ਦਾ ਸੱਦਾ ਦਿੱਤਾ ਤੇ ਮੈਂ ਉੱਥੇ ਚਲਿਆ ਗਿਆ। ਤੇ ਮੈਨੂੰ ਇਸ ਗੱਲ ਦਾ ਮਾਣ ਪ੍ਰਾਪਤ ਹੋਇਆ ਕਿ ਜਿੱਥੇ ਉਹਨਾਂ ਦੀ ਲਿਖਣ ਡੈਸਕ ਸੀ, ਜਿੱਥੇ ਉਹ ਬਹਿ ਕੇ ਚੇਅਰ ਤੇ ਲਿਖਦੇ ਸੀ, ਜਿੱਥੇ ਉਹਨਾਂ ਦੀਆਂ ਕਿਤਾਬਾਂ ਸੀ, ਤੇ ਉਸ ਕਮਰੇ 'ਚ ਬੈਠੇ ਖੁੱਲ੍ਹ ਕੇ ਗੱਲਬਾਤ ਹੋਈ, ਕਾਫੀ ਲੰਬੀ ਗੱਲਬਾਤ ਹੋਈ।
ਸੋ ਸਾਡਾ ਜਿਹੜਾ ਫੋਕਸ ਸੀਗਾ ਉਹ ਸੀਗਾ ਕਿ ਜਿਹੜੀ ਪ੍ਰਵਾਸ ਦੇ ਵਿੱਚ ਕਹਾਣੀ ਹੈ ਜਿਹੜੀ ਉਹ ਰਚੀ ਜਾ ਰਹੀ ਆ, ਉਹਦਾ Punjabi Kahani ਤੇ ਕੀ ਇੰਪੈਕਟ ਹੈ, ਕੀ ਪ੍ਰਭਾਵ ਹੈ, ਕੀ ਉਹ ਕੋਈ ਸਥਾਨ ਰੱਖਦੀ ਹੈ, ਤੇ ਜਾਂ ਜਿਹੜੀ ਮੌਜੂਦਾ ਕਹਾਣੀ ਲਿਖੀ ਜਾ ਰਹੀ ਸੀ ਤੇ ਉਹਦੇ ਬਾਰੇ Prem Parkash ਜੀ ਉਹਨਾਂ ਦੇ ਕੀ ਵਿਚਾਰ ਨੇ। ਸੋ ਲੋਕ ਉਹਨਾਂ ਦੀਆਂ ਕਹਾਣੀਆਂ ਦੇ ਵਿਚਾਰ ਬਾਰੇ ਤਾਂ ਵਿਚਾਰ ਦਿੰਦੇ ਸੀ। ਸੋ ਉਸ ਵਕਤ ਜਿਹੜਾ ਉਹ ਲਕੀਰ ਪਰਚਾ ਵੀ ਕੱਢਦੇ ਸੀਗੇ, ਤਾਂ ਉਹਨਾਂ ਨੇ ਕਾਫੀ ਸਾਰੀਆਂ ਗੱਲਾਂ ਕੀਤੀਆਂ। ਤਾਂ ਉਹਨਾਂ ਨੇ ਮੈਨੂੰ ਤੋਂ ਜਿਹੜੀ ਮੇਰੀ ਕਿਤਾਬ ਦੇ ਵਿੱਚ ਹੀ ਉਹਨਾਂ ਦੀ ਮੁਲਾਕਾਤ ਹੈ ਜਿਹੜੀ ਉਹ ਦਰਜ ਹੈ, ਜਿਹੜੀ ਮੇਰੀ ਕਹਾ ਕਿਤਾਬ ਆਈ ਸੀ ਆਹਮਣੇ ਸਾਹਮਣੇ, ਤਾਂ ਉਹਦੇ ਵਿੱਚ ਮੁਲਾਕਾਤ ਸੀ। ਤਾਂ ਉਹਨਾਂ ਨਾਲ ਮੈਂ ਤਸਵੀਰਾਂ ਵੀ ਉਸ ਵਕਤ ਲਈਆਂ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਉਹਨਾਂ ਦੇ ਦਿਲ ਦੇ ਅੰਦਰਲੇ ਭੇਤ ਨੇ ਜਿਹੜੀ ਉਹ ਫਰੋਲੇ। ਸੋ ਮੁਲਾਕਾਤ ਉਸ ਕਿਤਾਬ ਦੇ ਵਿੱਚ ਹੈਗੀ ਆ। ਲੇਕਿਨ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਮੰਗਟ, ਜਿਹੜੀ ਕਹਾਣੀ ਹੈ ਨਾ, ਉਹ ਕਹਾਣੀ ਉਹ ਹੈ। ਕਹਾਣੀ ਨਾ ਕਦੇ ਪ੍ਰਵਾਸੀ ਹੁੰਦੀ ਹੈ, ਕਹਾਣੀ ਨਾ ਕਦੇ ਦਲਿਤ ਹੁੰਦੀ ਹੈ, ਕਹਾਣੀ ਨਾ ਕਦੇ ਸਿਰਫ ਔਰਤਾਂ ਦੀ ਕਹਾਣੀ ਹੁੰਦੀ ਹੈ ਕਿ ਇਹ ਨਾਰੀਵਾਦੀ ਕਹਾਣੀ ਹੈ, ਸੋ ਇਹ ਮਰਦਵਾਦੀ ਕਹਾਣੀ ਹੈ, ਤੇ ਜਾਂ ਜਾਂ ਇਹ ਬਾਹਰ ਲਿਖੀ ਗਈ ਕਹਾਣੀ ਹੈ। ਸੋ ਇਸ ਤਰ੍ਹਾਂ ਜਿਹੜਾ ਉਹ ਕਹਾਣੀ ਨੂੰ ਕੈਟਾਗਰੀਆਂ, ਮਤਲਬ ਉਹਦੀ ਦਰਜਾਬੰਦੀ ਕਰਨ ਦੇ ਹੱਕ 'ਚ ਨਹੀਂ ਸੀ ਉਹਨਾਂ। ਉਹ ਸੀ ਉਹ ਕਹਿੰਦੇ ਸੀਗੇ ਕਹਾਣੀ ਜਾਂ ਚੰਗੀ ਹੁੰਦੀ ਹੈ ਤੇ ਜਾਂ ਮਾੜੀ ਹੁੰਦੀ ਹੈ, ਤੇ Punjabi Kahani ਭਾਵੇਂ ਉਹ ਕਿਸੇ ਵੀ ਰੂਪ ਦੇ ਵਿੱਚ, ਕਿਸੇ ਵੀ ਸਬਜੈਕਟ ਤੇ ਕਿਤੇ ਵੀ ਲਿਖੀ ਜਾਵੇ, ਤਾਂ ਉਹ ਕਹਾਣੀ Punjabi Kahani ਹੀ ਹੈ। ਸੋ ਇਸ ਤਰ੍ਹਾਂ ਉਹ ਦਰਜਾਬੰਦੀ ਕਰਕੇ ਦੇਖਦੇ ਸੀ ਤੇ ਪ੍ਰਵਾਸ ਵਿੱਚ ਵੀ ਵਧੀਆ ਕਹਾਣੀ ਲਿਖੀ ਜਾ ਸਕਦੀ ਹੈ, ਦਲਿਤਾਂ ਬਾਰੇ ਵੀ ਵਧੀਆ ਕਹਾਣੀ ਲਿਖੀ ਜਾ ਸਕਦੀ ਹੈ, ਲੇਕਿਨ ਉਹਨਾਂ ਤੇ ਕਿਸੇ ਤਰ੍ਹਾਂ ਦੇ ਜਿਹੜੇ ਲੇਬਲ ਲਾਉਣੇ ਨੇ ਉਹ ਇਸ ਗੱਲ ਦੇ ਹੱਕ 'ਚ ਨਹੀਂ ਸੀ। ਸੋ Prem Parkash ਨੇ ਬਹੁਤ ਕਹਾਣੀਆਂ ਲਿਖੀਆਂ, ਬਹੁਤ ਸਾਰੇ ਲੋਕਾਂ ਨੂੰ ਕਹਾਣੀ ਲਿਖਣ ਲਾਇਆ। ਔਰਤਾਂ ਨੂੰ ਲੋਕ ਨਹੀਂ ਸੀ ਮਤਲਬ ਜਿੱਦਾਂ ਬਹੁਤਾ ਕਈ ਵਾਰ ਜਾਂ ਛਾਪਦੇ ਨਹੀਂ ਸੀ, ਜਾਂ ਮਤਲਬ ਇਸ ਅਧੀਨ ਛਾਪਦੇ ਸੀ ਕਿ ਉਹ ਸਿਰਫ ਔਰਤਾਂ ਨੇ। ਲੇਕਿਨ Prem Parkash ਨੇ ਬਹੁਤ ਸਾਰੀਆਂ ਜਿਹੜੀਆਂ ਔਰਤ ਕਹਾਣੀਕਾਰਾਂ ਸੀ ਉਹਨਾਂ ਨੂੰ ਵੀ ਆਪਣੇ ਪਰਚੇ ਉਹਦੇ ਵਿੱਚ ਛਾਪਿਆ, ਲਕੀਰ ਦੇ ਵਿੱਚ ਛਾਪਿਆ, ਉਹਨਾਂ ਦੀ ਗੱਲ ਕੀਤੀ, ਉਹਨਾਂ ਦੀ ਕਹਾਣੀ ਦੀ ਗੱਲ ਕੀਤੀ ਤੇ ਉਹ ਅੱਗੇ ਲੈ ਕੇ ਆਏ। ਸੋ ਕਾਫੀ ਜਿਹੜੇ ਕੰਟਰੋਵਰਸ਼ੀਅਲ ਸਟੇਟਮੈਂਟਸ ਸੀ ਉਹ ਵੀ ਉਹ ਕਈ ਵਾਰ ਦਿੰਦੇ ਰਹੇ, ਲੇਕਿਨ ਜਦੋਂ ਕੋਈ ਗੱਲ ਕਰਦੇ ਸੀ ਤਾਂ ਹਰ ਕੋਈ ਬੰਦਾ ਉਹਨਾਂ ਨੂੰ ਕਹਾਣੀ ਦੇ ਖੇਤਰ ਦੇ ਵਿੱਚ ਸੁਣਦਾ ਸੀ। ਬੜਾ ਨਾਮਣਾ ਸੀ, ਭਾਵੇਂ ਉਹਨਾਂ ਦਾ ਕੋਈ ਵਿਰੋਧੀ ਹੈ, ਭਾਵੇਂ ਉਹਨਾਂ ਦਾ ਕੋਈ ਹੱਕ ਦਾ ਬੰਦਾ ਹੈ, ਲੇਕਿਨ Prem Parkash ਨੂੰ ਇਗਨੋਰ ਨਹੀਂ ਸੀ ਕੀਤਾ ਜਾ ਸਕਦਾ। ਸੋ ਅੱਜ ਉਹ ਸਾਡੇ ਵਿਚਕਾਰ ਨਹੀਂ ਰਹੇ। ਸੋ ਉਹਨਾਂ ਦੀ ਸਾਦਗੀ, ਉਹਨਾਂ ਦੀ ਸਪਸ਼ਟਤਾ, ਸੋ ਉਹਨਾਂ ਦਾ ਸਟੈਂਡ ਉਹ ਸ਼ੁਰੂ ਤੋਂ ਲੈ ਕੇ ਅੰਤ ਤੱਕ ਇੱਕੋ ਹੀ ਰਿਹਾ। ਤੇ ਤੁਸੀਂ ਅੱਜ ਵੀ ਉਹਨਾਂ ਨੂੰ ਦੇਖਦੇ ਸੀ, ਉਹ ਲੜ ਵਾਲੀ ਸਧਾਰਨ ਜਿਹੀ ਪੱਗ, ਸਧਾਰਨ ਜਿਹੇ ਕੱਪੜੇ, ਪਰ ਇੱਕ ਜਹੀਨ ਬੰਦਾ, ਠੀਕ, ਸਾਹਿਤ ਦੇ ਖੇਤਰ ਦੇ ਵਿੱਚ ਉੱਚੀਆਂ ਉਡਾਣਾਂ ਭਰਨ ਵਾਲਾ, ਜੋ ਸੱਚ ਨੂੰ ਸੱਚ ਕਹਿੰਦਾ। ਜੇ ਉਹਦਾ ਕਿਤੇ ਕੋਈ ਕਿਸੇ ਨਾਲ ਔਰਤ ਨਾਲ ਰਿਸ਼ਤਾ ਹੈ, ਉਹਨੇ ਨਹੀਂ ਲੁਕੋਇਆ, ਉਹਨੇ ਉਹ ਵੀ ਜੱਗ ਜ਼ਾਹਰ ਕੀਤਾ। ਤਾਂ ਜੇ ਉਹ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਉਹਦੇ ਮਨ ਦੇ ਵਿੱਚ ਖੌਰੂ ਪਾ ਰਹੀਆਂ ਨੇ ਔਰਤ ਮਰਦ ਸੰਬੰਧਾਂ ਦੀਆਂ ਹੋਣ, ਭਾਵੇਂ ਅਸੀਂ ਉਹਨੂੰ ਉਹਨੂੰ ਕਿਸ ਤਰ੍ਹਾਂ ਉਹਨਾਂ ਨੇ ਕਹਾਣੀ ਦਾ ਰੂਪ ਦੇਣਾ, ਕਿਸ ਤਰ੍ਹਾਂ ਉਹਨਾਂ ਨੂੰ ਪੇਸ਼ ਕਰਨਾ ਹੈ, ਮਾਨਸਿਕ ਤੌਰ ਤੇ ਕਿਸ ਤਰ੍ਹਾਂ ਪਾਤਰਾਂ ਨੂੰ ਜਿਹੜਾ ਹੈਗਾ ਉਹ ਡੀਲ ਕਰਨਾ, ਸੋ ਉਹ ਉਹਨਾਂ ਦੀ ਖੂਬਸੂਰਤੀ ਸੀ। ਸੋ ਅੱਜ ਫਿਰ ਉਹਨਾਂ ਬਾਰੇ ਥੋੜ੍ਹੀ ਜਿਹੀ ਮੈਂ ਗੱਲ ਕਰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹਨਾਂ ਦੀ ਇੱਕ ਕਿਤਾਬ ਹੈਗੀ ਆ ਕਥਾ ਅਨੰਤ, ਜਿਹਦੇ ਵਿੱਚ ਉਹਨਾਂ ਦੀਆਂ ਸਾਰੀਆਂ ਸਾਰੀਆਂ ਤਾਂ ਨਹੀਂ ਹੋਣਗੀਆਂ, ਮਤਲਬ ਜਿਹੜੀਆਂ ਉਹਨਾਂ ਦੀਆਂ ਪ੍ਰਮੁੱਖ ਕਹਾਣੀਆਂ ਨੇ, ਅੱਸੀ ਦੇ ਕਰੀਬ ਕਹਾਣੀਆਂ ਨੇ, ਉਹ ਮੇਰੇ ਕੋਲ ਹੈ ਤੇ ਉਹ ਬਹੁਤ ਕਮਾਲ ਦੀ ਕਿਤਾਬ ਹੈ। ਤੁਹਾਨੂੰ ਕਿਤੇ ਮਿਲੇ ਤਾਂ ਜ਼ਰੂਰ ਉਹ ਉਸ ਨੂੰ ਪੜ੍ਹਿਓ, ਮੇਰੇ ਕੋਲ ਹੈਗੀ ਆ, ਮੈਂ ਤੁਹਾਨੂੰ ਉਹ ਦਿਖਾ ਵੀ ਦਿੰਦਾ ਹਾਂ। ਤੋ ਇਸੇ ਪ੍ਰਕਾਰ ਉਹਨਾਂ ਦੀਆਂ ਜਿਹੜੀਆਂ ਕਾਫੀ ਕਹਾਣੀਆਂ ਨੇ ਉਹ ਆਈਆਂ ਨੇ, ਤਾਂ ਉਹਨਾਂ ਦੇ ਜਿਹੜੇ ਕਹਾਣੀ ਸੰਗ੍ਰਹਿ ਨੇ ਮੈਂ ਤੁਹਾਨੂੰ ਉਹਨਾਂ ਬਾਰੇ ਵੀ ਦੱਸਦਾ ਤੇ ਜਿਹੜੀ ਉਹਨਾਂ ਦੇ ਉਹਨਾਂ ਦੀ ਨਾ ਆਟੋਬਾਇਓਗ੍ਰਾਫੀ ਹੈ ਤਾਂ ਉਹਦੇ ਬਾਰੇ ਵੀ ਦੱਸਦਾ, ਕਿਉਂਕਿ ਸਾਡੇ ਬਹੁਤ ਸਾਰੇ ਜਿਹੜੇ ਨਵੇਂ ਕਹਾਣੀਕਾਰ ਨੇ ਉਹਨਾਂ ਨੂੰ ਹੋ ਸਕਦਾ ਕਿ Prem Parkash ਨੂੰ ਮਿਲਣ ਦਾ ਮੌਕਾ ਨਾ ਮਿਲਿਆ ਹੋਵੇ। Prem Parkash ਦਾ ਜਿਹੜਾ ਜਨਮ ਹੈ ਨਾ, ਉਹ ਇਹ ਆਪਣੇ ਨਾਮ ਨਾਲ ਖੰਨਵੀ ਲਿਖਦੇ ਸੀ। ਸੋ ਸੱਤ ਅਪ੍ਰੈਲ ਉੱਨੀ ਸੌ ਬੱਤੀ ਨੂੰ ਉਹਨਾਂ ਦਾ ਜਿਹੜਾ ਜਨਮ ਹੋਇਆ ਤੇ ਖੰਨਾ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਦੀ ਮਾਤਾ ਦਾ ਨਾਮ ਸੀਗਾ ਦਇਆਵੰਤੀ, ਪਿਤਾ ਦਾ ਨਾਮ ਸੀ ਰਾਮ ਪ੍ਰਸਾਦ। ਇਹ ਸ਼ਾਹੂਕਾਰੇ ਦਾ ਜਿੱਦਾਂ ਉਹਨਾਂ ਦਾ ਪਿਤਾ ਜੀ ਕੰਮ ਕਰਦੇ ਸਨ ਤੇ ਜ਼ਿਮੀਂਦਾਰ ਖੇਤੀ ਵੀ ਕਰਦੇ ਸਨ। ਸੋ ਪਤਨੀ ਦਾ ਨਾਮ ਸੀ ਜਨਕ ਦੁਲਾਰੀ, ਤੋਂ ਜਿਹੜੀ ਇੱਕ ਘਰੇਲੂ ਔਰਤ ਸੀ। ਤੇ ਵਿੱਦਿਆ ਜਿਹੜੀ ਹੈਗੀ ਇਹਨਾਂ ਨੇ ਪ੍ਰਾਪਤ ਕੀਤੀ, ਉਹ ਉਰਦੂ ਵੀ ਇਹ ਜਾਣਦੇ ਸੀ। ਪਾਸੋਂ ਤੋਂ ਇਹਨਾਂ ਨੇ ਜਿਹੜਾ ਸਕੂਲ ਹੈ ਉਹ ਆਪਣਾ ਚੌਥੀ ਤੱਕ ਪੂਰਾ ਕੀਤਾ, ਤਾਂ ਫਿਰ ਦਸਵੀਂ ਜਿਹੜੀ ਹੈਗੀ ਆਰੀਆ ਸਕੂਲ ਖੰਨਾ ਤੋਂ ਕੀਤੀ ਤੇ ਫਿਰ ਜਿਹੜੀ ਗਿਆਨੀ ਕੀਤੀ, ਉਹਨੂੰ ਗੁਰਮੁਖੀ ਵੀ ਕਹਿੰਦੇ ਸੀ ਉਦੋਂ, ਉੱਨੀ ਸੌ ਚੁਰੰਜਾ ਦੇ ਵਿੱਚ ਇਹਨਾਂ ਨੇ ਬੀ ਏ ਕੀਤੀ, ਉੱਨੀ ਸੌ ਬਾਹਠ ਦੇ ਵਿੱਚ ਇਹਨਾਂ ਨੇ ਐਮ ਏ ਕੀਤੀ ਤੇ ਉੱਨੀ ਸੌ ਛਿਆਹਠ ਦੇ ਵਿੱਚ ਉਰਦੂ ਦੀ ਐਮ ਏ ਕੀਤੀ। ਸੋ ਇਸ ਕਰਕੇ ਇਹਨਾਂ ਨੂੰ ਉਰਦੂ ਦਾ ਵੀ ਕਾਫੀ ਗਿਆਨ ਸੀ। ਸੋ ਇਹਨਾਂ ਦੀਆਂ ਕਾਫੀ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਦੂਸਰੀਆਂ ਭਾਸ਼ਾਵਾਂ ਦੇ ਵਿੱਚ ਵੀ ਛਪੀਆਂ ਤੇ ਇਹਨਾਂ ਨੇ ਜਿਹੜਾ ਹੈਗਾ ਪਾਕਿਸਤਾਨ ਦੇ ਵਿੱਚ ਵੀ ਇਹਨਾਂ ਨੂੰ ਕਾਫੀ ਹੈ ਜਿਹੜਾ ਉਹ ਪੜ੍ਹਿਆ ਜਾਂਦਾ। ਸੋ ਇਹਨਾਂ ਨੇ ਬਡ ਗੁੱਜਰਾਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਆਪ ਖੁਦ ਖੇਤੀ ਵੀ ਕੀਤੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਰੰਧਾਵਾ ਮਸੰਦਾ ਦੇ ਵਿੱਚ ਇਹਨਾਂ ਨੇ ਨੌਕਰੀ ਵੀ ਕੀਤੀ। ਸੋ ਜਿਹੜੇ ਇਹਨਾਂ ਦੇ ਕਹਾਣੀ ਸੰਗ੍ਰਹਿ ਨੇ ਉਹ ਕੱਚਕੜੇ ਉੱਨੀ ਸੌ ਛਿਆਹਠ ਦੇ ਵਿੱਚ ਆਇਆ, ਨਮਾਜ਼ੀ ਉੱਨੀ ਸੌ ਇਕਹੱਤਰ ਦੇ ਵਿੱਚ ਆਇਆ, ਮੁਕਤੀ ਉੱਨੀ ਸੌ ਅੱਸੀ ਦੇ ਵਿੱਚ ਆਈ, ਸ਼ਵੇਤਾਂਬਰ ਨੇ ਕਿਹਾ ਸੀ ਉੱਨੀ ਸੌ ਤਰਾਸੀ ਦੇ ਵਿੱਚ ਆਈ, ਪ੍ਰੇਮ ਕਹਾਣੀਆਂ ਜਿਹਦੇ ਵਿੱਚ ਉਹਨਾਂ ਦੀਆਂ ਚੁਣਵੀਆਂ ਕਹਾਣੀਆਂ ਨੇ ਉਹ ਆਈ, ਤੇ ਫਿਰ ਕੁੱਝ ਅਣਕਿਹਾ ਵੀ ਉੱਨੀ ਸੌ ਨੱਬੇ ਚ ਆਈ, ਨਾਵਲ ਜਿਹੜਾ ਹੈਗਾ ਦਸਤਾਵੇਜ਼ ਉੱਨੀ ਸੌ ਛਿਹੱਤਰ ਦੇ ਵਿੱਚ ਆਇਆ ਤੇ ਪਹਿਲਾਂ ਪਰਚੇ ਦੇ ਵਿੱਚ ਛਪਦਾ ਰਿਹਾ, ਫਿਰ ਪੁਸਤਕ ਰੂਪ ਦੇ ਵਿੱਚ ਉੱਨੀ ਸੌ ਨੱਬੇ ਦੇ ਵਿੱਚ ਆਇਆ ਤੇ ਇਹਨਾਂ ਨੂੰ ਕਾਫੀ ਇਨਾਮ ਸਨਮਾਨ ਵੀ ਮਿਲੇ। ਪੰਜਾਬੀ ਸਾਹਿਤ ਅਕਾਦਮੀ ਐਵਾਰਡ ਇਹਨਾਂ ਨੂੰ ਉੱਨੀ ਸੌ ਬਿਆਸੀ ਦੇ ਵਿੱਚ ਮਿਲ ਗਿਆ ਸੀ। ਸੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ। ਸਾਹਿਤ ਅਕਾਦਮੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਇਹਨਾਂ ਨੂੰ ਮਿਲਿਆ ਸੀ। ਪੰਜ ਸੌ ਤਰਾਨਵੇਂ ਮੋਤਾ ਸਿੰਘ ਨਗਰ ਜਲੰਧਰ ਦੇ ਵਿੱਚ ਇਹ ਰਹਿੰਦੇ ਸੀ। ਤੇ ਜਿਵੇਂ ਕਹਿੰਦੇ ਨੇ ਕਿ Prem Parkash ਹਰ ਬੰਦੇ ਦਾ ਸੀ, ਕਿਸੇ ਦਾ ਥੋੜਾ ਕਿਸੇ ਦਾ ਬਹੁਤਾ, ਠੀਕ ਹੈ, ਤੇ ਮੂੰਹ ਤੇ ਗੱਲ ਕਹਿਣ ਵਾਲਾ। ਤੇ ਜਿੰਦਰ ਉਹਨਾਂ ਨਾਲ ਜਦ ਪਿੱਛੇ ਮੇਰੇ ਕੋਲ ਆਏ ਤਾਂ ਉਹਨਾਂ ਨੇ ਇੱਕ ਇਹਨਾਂ ਬਾਰੇ ਆਰਟੀਕਲ ਲਿਖਿਆ ਸੀ, ਅਸੀਂ ਉਹਦਾ ਡਿਸਕ ਡਿਸਕਸ ਵੀ ਉਹਦੇ ਨਾਲ ਕੀਤੀ। ਉਹਨਾਂ ਨੇ ਉਹ ਉਹਨਾਂ ਦੇ ਆਰਟੀਕਲ ਦਾ ਨਾਮ ਸੀ ਸਨਕੀ ਬੁੜਾ। ਸਨਕੀ ਬੁੜਾ ਮਤਲਬ ਤੁਸੀਂ ਸਮਝਦੇ ਹੀ ਹੋ ਕਿ ਜੇ ਜਿਹੜੀ ਗੱਲ ਉਹਨੂੰ ਠੀਕ ਲੱਗਦੀ ਹੈ, ਜੇ ਉਸ ਤੇ ਅੜ ਗਿਆ ਤਾਂ ਅੜ ਗਿਆ, ਠੀਕ ਹੈ, ਤੇ ਕੋਈ ਵਿੱਚ ਵਿਚਾਲੇ ਵਾਲਾ ਰਸਤਾ ਨਹੀਂ ਹੈਗਾ, ਠੀਕ ਹੈ, ਕੋਈ ਮਤਲਬ ਕਿਸੇ ਨੂੰ ਰੁਝਾਉਣ ਵਾਲਾ ਰਸਤਾ ਨਹੀਂ ਹੈਗਾ, ਠੀਕ ਹੈ। ਜਿਹੜੀ ਗੱਲ ਠੀਕ ਹੈ ਠੀਕ ਹੈ, ਜਿਹੜੀ ਗੱਲ ਉਹਨੂੰ ਚੰਗੀ ਲੱਗਦੀ ਹੈ ਲੱਗਦੀ ਹੈ, ਨਹੀਂ ਲੱਗਦੀ ਤਾਂ ਨਾ ਲੱਗਦੀ, ਦੁਨੀਆ ਕੀ ਕਹੂ ਕਹਿੰਦੀ ਰਹੇ, ਠੀਕ ਹੈ। ਸੋ ਬਹੁਤ ਸਾਰੇ ਕਹਾਣੀਕਾਰ ਸੀ ਜਿਹੜੇ ਉਹਨਾਂ ਕੋਲ ਜਾਂਦੇ ਸੀ, ਉਹਨਾਂ ਗੱਲਾਂ ਕਰਦੇ ਸੀ, ਉਹ ਤੋਂ ਲਿਖਣ ਦੀਆਂ ਜਿਹੜੀਆਂ ਬਰੀਕੀਆਂ ਨੇ ਉਹ ਜਾਣਦੇ ਸੀ। ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਲਿਖਣ ਲਾਇਆ। ਸੋ ਮੇਰੇ ਪਾਸ ਉਹਨਾਂ ਦੀ ਕਿਤਾਬ ਹੈ ਬੰਦੇ ਅੰਦਰ ਬੰਦਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਹਾਂ, ਸ਼ਾਇਦ ਤੁਹਾਨੂੰ ਸਿੱਧੀ ਨਾ ਦਿਖੇ ਕੈਮਰੇ 'ਚ। ਤੇ ਬੰਦੇ ਅੰਦਰ ਬੰਦਾ ਜਿਹੜੀ ਕਿਤਾਬ ਹੈ ਇਹ ਉਹਨਾਂ ਦਾ ਆਤਮ ਕਥਨ ਹੈ, ਸਵੈ ਜੀਵਨੀ ਦੇ ਅੰਸ਼ ਨੇ, ਬਹੁਤ ਕਮਾਲ ਦੀ ਕਿਤਾਬ ਹੈ। ਸੋ ਇਹਦੇ ਵਿੱਚ ਉਹਨਾਂ ਦਾ ਜੀਵਨ ਹੈ ਜਿਹੜਾ ਜੀਵਨ ਦਾ ਸੰਘਰਸ਼ ਹੈ, ਤਾਂ ਉਹਦੇ ਬਾਰੇ ਉਹਨਾਂ ਨੇ ਕਾਫੀ ਹੈ ਜਿਹੜਾ ਉਹ ਬਿਆਨਿਆ ਹੈ।
ਤਾਂ ਕਾਫੀ ਉਹਦੇ ਬਾਰੇ ਉਹਨਾਂ ਉਹਨਾਂ ਦੀ ਸ਼ਖਸੀਅਤ ਬਾਰੇ ਪਤਾ ਲੱਗਦਾ, ਕਿਉਂਕਿ ਜਦੋਂ ਤੁਸੀਂ ਕਿਸੇ ਰਾਈਟਰ ਨੂੰ ਸਮਝਣਾ, ਜਦੋਂ ਤੁਸੀਂ ਕਿਸੇ ਰਾਈਟਰ ਦੀ ਮਾਨਸਿਕਤਾ ਨੂੰ ਸਮਝਣਾ, ਤਾਂ ਸਭ ਤੋਂ ਪਹਿਲਾਂ ਇੱਕ ਉਹਦੀ ਜ਼ਿੰਦਗੀ ਨੂੰ ਜਾਣੋ, ਠੀਕ ਹੈ। ਸੋ ਇਹ ਤੁਹਾਨੂੰ Prem Parkash ਦੀਆਂ ਕਹਾਣੀਆਂ ਨੂੰ ਪੜ੍ਹਨ ਤੋਂ ਪਹਿਲਾਂ ਅਗਰ ਤੁਸੀਂ ਇਸ ਕਿਤਾਬ ਨੂੰ ਪੜ੍ਹ ਲਓਗੇ ਨਾ, ਉਹਨਾਂ ਦੀ ਜੀਵਨੀ ਬਾਰੇ ਜਾਣ ਲਓਗੇ, ਸਵੈ ਜੀਵਨੀ ਬਾਰੇ ਜਾਣ ਲਓਗੇ, ਤਾਂ ਤੁਹਾਨੂੰ ਉਹਨਾਂ ਦੀਆਂ ਕਹਾਣੀਆਂ ਨੇ ਜਿਹੜੀਆਂ ਉਹ ਕਾਫੀ ਸਾਰੀਆਂ ਸਮਝ ਆ ਜਾਣਗੀਆਂ ਕਿ ਉਹ ਜੇ ਹੁਣ ਕਿਸਾਨੀ ਨੂੰ ਬਿਆਨਦੇ ਨੇ, ਤੇ ਜੇ ਹੁਣ ਉਹ ਰਿਸ਼ਤਿਆਂ ਨੂੰ ਬਿਆਨਦੇ ਨੇ, ਤੇ ਜੇ ਹੁਣ ਉਹ ਔਰਤ ਮਰਦ ਦੇ ਜਿਹੜੇ ਵਰਜਿਤ ਸੰਬੰਧ ਨੇ ਉਹਨਾਂ ਨੂੰ ਬਿਆਨਦੇ ਨੇ, ਤਾਂ ਸਭ ਤੋਂ ਪਹਿਲਾਂ ਤੁਹਾਨੂੰ Prem Parkash ਨੂੰ ਸਮਝਣਾ ਪਵੇਗਾ। ਸੋ ਜਦੋਂ Punjabi Kahani ਦੀ ਗੱਲ ਚੱਲੇਗੀ, ਸੋ Prem Parkash ਨੂੰ ਕਦੇ ਵੀ ਉਸ ਚੋਂ ਮਨਫੀ ਨਹੀਂ ਕੀਤਾ ਜਾ ਸਕਦਾ। ਕਹਾਣੀ ਦਾ ਇਤਿਹਾਸ Prem Parkash ਬਗੈਰ ਨਹੀਂ ਲਿਖਿਆ ਜਾ ਸਕਦਾ। ਔਰ ਮੇਰੀ ਕਈ ਵਾਰ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ, ਤੇ ਕਈ ਵਾਰ ਫੋਨ ਤੇ ਵੀ ਗੱਲ ਹੋ ਜਾਂਦੀ ਸੀ, ਤੇ ਜਦੋਂ ਮੈਂ ਰੇਡੀਓ ਪ੍ਰੋਗਰਾਮ ਕਰਦਾ ਹੁੰਦਾ ਸੀ ਤਾਂ ਇੱਕ ਦੋ ਵਾਰ ਮੈਂ ਉਹਨਾਂ ਨੂੰ ਲਾਈਨ ਤੇ ਲਿਆ ਕੇ ਵੀ ਉਹਨਾਂ ਨਾਲ ਗੱਲ ਕੀਤੀ ਸੀ। ਲੇਕਿਨ ਫਿਰ ਉਹ ਮਤਲਬ ਕਿਉਂਕਿ ਉਹਨਾਂ ਨੂੰ ਸ਼ੋਹਰਤ ਦੀ ਤਾਂ ਕੋਈ ਗੱਲ ਹੈ ਨਹੀਂ ਸੀ, ਕਿਉਂਕਿ ਸ਼ੋਹਰਤ ਤਾਂ ਉਹਨਾਂ ਕੋਲ ਪਹਿਲਾਂ ਹੀ ਬਥੇਰੀ ਸੀ, ਠੀਕ ਹੈ। ਤੇ ਉਹ ਮਤਲਬ ਫਿਰ ਜਿਹੜੀ ਉਹਨਾਂ ਨੂੰ ਲੱਗ ਸਮਾਂ ਠੀਕ ਬੈਠਦਾ ਸੀ, ਜਾਂ ਜਿਹੜੀ ਉਹਨਾਂ ਨੂੰ ਗੱਲ ਠੀਕ ਬੈਠਦੀ ਸੀ, ਜਾਂ ਜਿਹੜੀ ਉਹਨਾਂ ਨੂੰ ਗੱਲ ਚੰਗੀ ਲੱਗਦੀ ਸੀ, ਜਿਹੜੀ ਉਹਨਾਂ ਨੂੰ ਨਹੀਂ ਚੰਗੀ ਲੱਗਦੀ ਸੀ, ਉਹ ਸਪਸ਼ਟ ਤੁਹਾਡੇ ਮੂੰਹ ਤੇ ਹੀ ਕਹਿੰਦੇ, ਤੁਹਾਨੂੰ ਲਾਰਾ ਨਹੀਂ ਸੀ ਲਾਉਂਦੇ, ਤੁਹਾਨੂੰ ਦੱਸਦੇ ਨਹੀਂ ਕਿ ਮੈਂ ਤਾਂ ਮੰਗਤਾ ਦੋ ਪ੍ਰੋਗਰਾਮ ਹੀ ਕਰ ਸਕੂੰਗਾ, ਮੈਂ ਤਾਂ ਇੱਕ ਪ੍ਰੋਗਰਾਮ ਹੀ ਕਰ ਸਕੂੰਗਾ, ਮੈਨੂੰ ਮੈਂ ਆਪਣਾ ਟਾਈਮ ਹੈ ਜਿਹੜਾ ਉਹ ਇਸ ਵਕਤ ਨਹੀਂ ਦੇ ਸਕਦਾ, ਮੈਂ ਆਪਣਾ ਟਾਈਮ ਇਸ ਵਕਤ ਨਹੀਂ ਲਾ ਸਕਦਾ। ਤਾਂ ਮਤਲਬ ਉਹ ਇਸ ਕਹਿਣ ਦੀ ਜ਼ਰੂਰਤ ਰੱਖਦੇ ਸੀ। ਸੋ ਮੈਨੂੰ ਮਤਲਬ ਉਹਨਾਂ ਨਾਲ ਗੱਲ ਕਰਕੇ ਜਦੋਂ ਮੈਂ ਉਹਨਾਂ ਨੂੰ ਮਿਲਿਆ, ਨੇੜੇ ਗੱਲਾਂ ਕੀਤੀਆਂ, ਮੈਨੂੰ ਬਹੁਤ ਚੰਗਾ ਲੱਗਿਆ। ਸੋ ਇਸ ਕਰਕੇ ਜਿਹੜਾ ਹੈਗਾ ਅੱਜ ਸਾਰਾ ਜਿਹੜਾ ਪੰਜਾਬੀ ਸਾਹਿਤ ਹੈ ਤੇ ਉਹ ਸਕਤੇ ਦੇ ਵਿੱਚ ਹੈ, ਕਿਉਂਕਿ ਸਾਡੇ ਜਿਹੜੇ ਵੱਡੇ ਸਾਹਿਤਕਾਰ ਨੇ ਉਹ ਤੁਰਦੇ ਜਾ ਰਹੇ ਨੇ। ਕਹਾਣੀ ਅੱਜ ਵੀ ਲਿਖੀ ਜਾ ਰਹੀ ਹੈ, ਕਹਾਣੀ ਦਾ ਜਿਹੜਾ ਰੂਪ ਹੈ ਉਹ ਬਦਲ ਰਿਹਾ ਹੈ, ਕਹਾਣੀ ਦੇ ਵਿੱਚ ਚੇਂਜਸ ਨੇ ਜਿਹੜੀਆਂ ਉਹ ਆ ਰਹੀਆਂ ਨੇ। ਲੇਕਿਨ ਜਿੰਨਾ ਚਿਰ ਅਸੀਂ ਇਹ ਵੱਡੇ ਕਹਾਣੀਕਾਰਾਂ ਨੂੰ ਨਹੀਂ ਪੜ੍ਹਦੇ, ਇਹਨਾਂ ਨੂੰ ਨਹੀਂ ਜਾਣਦੇ, ਤਾਂ ਅਸੀਂ ਅਗਲੇ ਪੜਾਅ ਤੇ ਨਹੀਂ ਜਾ ਸਕਦੇ, ਕਿਉਂਕਿ ਇਹ ਸਾਡੇ ਮੀਲ ਪੱਥਰ ਨੇ। ਸੋ Prem Parkash ਬਹੁਤ ਵੱਡਾ ਨਾਂ ਹੈ Punjabi Kahani ਦਾ। ਸੋ ਅੱਜ ਦਾ ਜਿਹੜਾ ਯੁਵਕ ਨੌਜਵਾਨ ਕਹਾਣੀ ਲਿਖਦਾ, ਮੈਂ ਇਹ ਨਹੀਂ ਕਹਿੰਦਾ ਉਹ ਪੜ੍ਹਦਾ ਨਹੀਂ, ਪੜ੍ਹਦਾ ਹੋਵੇਗਾ, ਲੇਕਿਨ ਉਸ ਨੂੰ ਜਿਹੜਾ ਹੈਗਾ ਮੈਂ ਸੁਜੈਸਟ ਕਰਦਾ ਆਪਣੇ ਵੱਲੋਂ ਕਿ ਸਾਰਾ Prem Parkash, ਵਰਿਆਮ ਸਿੰਘ ਸੰਧੂ, ਕੁਲਵੰਤ ਸਿੰਘ ਵਿਰਕ, ਜਿੰਨੇ ਵੀ ਸਾਡੇ ਜਿਹੜੇ ਨਾਮਵਰ ਕਹਾਣੀਕਾਰ ਨੇ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਪੜ੍ਹ ਨਹੀਂ ਲੈਂਦੇ ਤਾਂ ਓਨਾ ਚਿਰ ਜਿਹੜੀ ਕਹਾਣੀ ਹੈ ਉਹ ਅੱਗੇ ਨਹੀਂ ਤੁਰ ਸਕਦੀ, ਅੱਗੇ ਨਹੀਂ ਜਾ ਸਕਦੀ। ਤੋ ਅੱਜ ਦੀ ਕਹਾਣੀ ਵੀ ਪੜ੍ਹੋ ਤੇ ਇਸ ਕਹਾਣੀ ਨੂੰ ਵੀ ਪੜ੍ਹੋ, ਠੀਕ ਹੈ। ਤੇ ਮੈਂ ਹੁਣ ਜ਼ਿਆਦਾ ਉਹਨਾਂ ਬਾਰੇ ਕੀ ਕਹਾਂ, ਉਹਨਾਂ ਬਾਰੇ ਕਹਿਣ ਨੂੰ ਬਹੁਤ ਕੁਛ ਹੈ। ਉਹਨਾਂ ਦੀ ਕੱਲੀ ਕੱਲੀ ਕਹਾਣੀ ਹੈ ਜਿਹੜੀ, ਉਹਨਾਂ ਤੇ ਗੱਲ ਕਰਨ ਨੂੰ ਬਹੁਤ ਕੁਛ ਹੈ, ਉਹਨਾਂ ਦੀ ਜੀਵਨੀ ਤੇ ਗੱਲ ਕਰਨ ਨੂੰ ਬਹੁਤ ਕੁਛ ਹੈ। ਲੇਕਿਨ ਦੋਸਤੋ, ਇਸ ਤਰ੍ਹਾਂ ਦੇ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਆਪਾਂ ਉਹਨਾਂ ਬਾਰੇ ਕੋਈ ਜ਼ਿਆਦਾ ਗੱਲ ਨਹੀਂ ਕਰ ਸਕਦੇ। ਲੇਕਿਨ ਉਹਨਾਂ ਦਾ ਜਿਹੜਾ ਅਚਾਨਕ ਤੁਰ ਜਾਣਾ ਹੈ, ਜਦੋਂ ਤੁਸੀਂ ਸੋਸ਼ਲ ਮੀਡੀਆ ਖੋਲ੍ਹਦੇ ਹੋ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਖਬਰ ਮਿਲਦੀ ਹੈ, ਕਿਉਂਕਿ ਹੁਣ ਅਸੀਂ ਤਾਂ ਦੂਰ ਬੈਠੇ ਹਾਂ, ਕੈਨੇਡਾ 'ਚ ਬੈਠੇ ਹਾਂ, ਤਾਂ ਤੁਹਾਨੂੰ ਸਦਮਾ ਜਿਹੜਾ ਉਹ ਲੱਗਦਾ, ਧੱਕਾ ਲੱਗਦਾ, ਯਾਦਾਂ ਆਉਂਦੀਆਂ ਨੇ। ਇਹ ਸਾਡੇ ਸਾਹਿਤਕਾਰ ਇੱਕ ਇੱਕ ਕਰਕੇ ਵਿਛੜ ਰਹੇ ਨੇ। ਸਾਡੇ ਕੋਲ ਸਮਾਂ ਹੈ ਕਿ ਅਸੀਂ ਇਹਨਾਂ ਨਾਲ ਵੱਧ ਤੋਂ ਵੱਧ ਗੱਲਾਂ ਕਰੀਏ, ਇਹਨਾਂ ਦੇ ਸਾਹਿਤ ਨੂੰ ਸੰਭਾਲੀਏ, ਇਹਨਾਂ ਦੀ ਆਵਾਜ਼ ਰਿਕਾਰਡ ਕਰੀਏ, ਇਹਨਾਂ ਦੇ ਜਿਹੜੇ ਹਨ ਉਹ ਇਸ ਤਰ੍ਹਾਂ ਦੇ ਕੋਈ ਮਿਊਜ਼ੀਅਮ ਬਣਾਈਏ ਜਿੱਥੇ ਜਾ ਕੇ ਕੋਈ ਬੰਦਾ Prem Parkash ਬਾਰੇ ਰਿਸਰਚ ਕਰਨੀ ਚਾਹੁੰਦਾ, ਉਹਨਾਂ ਦੀਆਂ ਸਾਰੀਆਂ ਕਿਤਾਬਾਂ ਪਈਆਂ ਹੋਣ, ਉਹਨਾਂ ਦੀਆਂ ਆਡੀਓਜ਼ ਪਈਆਂ ਹੋਣ, ਉਹਨਾਂ ਦੀਆਂ ਕਹਾਣੀ ਬਾਰੇ ਡਿਸਕਸ਼ਨਸ ਨੇ ਜਿਹੜੀਆਂ ਉਹ ਪਈਆਂ ਹੋਣ, ਉਹਨਾਂ ਦੀਆਂ ਦੁਰਲੱਭ ਤਸਵੀਰਾਂ ਪਈਆਂ ਹੋਣ। ਤੇ ਲੇਕਿਨ ਸਾਡੇ 'ਚ ਰੁਝਾਨ ਨਹੀਂ ਹੈ। ਅਸੀਂ ਜੀਂਦੇ ਬੰਦੇ ਦੀ ਤਾਂ ਕਦਰ ਹੀ ਨਹੀਂ ਕਰਦੇ, ਠੀਕ ਹੈ। ਤੇ ਜਦੋਂ ਬੰਦਾ ਚਲੇ ਜਾਂਦਾ ਹੈ ਸਾਡੇ ਤੋਂ, ਫਿਰ ਅਸੀਂ ਸਮਝਦੇ ਹਾਂ ਕਿ ਇਸ ਬੰਦੇ ਦੀ ਮਹੱਤਤਾ ਕੀ ਸੀ। ਸੋ ਪਿਛਲੇ ਦਿਨੀ ਕ੍ਰਿਸ਼ਨ ਭਨੋਟ ਸਾਹਿਬ, ਪੰਜਾਬੀ ਗਜ਼ਲ ਦੇ ਖੇਤਰ ਦੇ ਵਿੱਚ ਉਹਨਾਂ ਦਾ ਬੜਾ ਨਾਂ ਸੀ, ਉਹ ਚਲੇ ਗਏ। ਸੋ ਹੁਣ Prem Parkash ਜੀ ਚਲੇ ਗਏ। ਤੋ ਜਦੋਂ ਆਪਾਂ ਪਿੱਛੇ ਨਿਗਾਹ ਮਾਰਦੇ ਹਾਂ ਤਾਂ ਕਿੰਨੇ ਲੋਕ ਨੇ ਉਹ ਜਿਹੜੇ ਸਾਡੇ ਤੋਂ ਚਲੇ ਗਏ ਤੇ ਜਿਨ੍ਹਾਂ ਦਾ ਸਾਹਿਤ ਦੇ ਵਿੱਚ ਬੜਾ ਨਾਮ ਸੀ। ਸੋ ਮੈਂ ਪਰਿਵਾਰ ਨਾਲ, ਸਮੁੱਚੇ ਸਾਹਿਤਿਕ ਪਰਿਵਾਰ ਨਾਲ ਜਾਂ ਉਹਨਾਂ ਦੇ ਆਪਣੇ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ ਹਾਂ। ਤੇ ਇੱਦਾਂ ਦੇ ਸਾਹਿਤਕਾਰ ਮੁੱਦਤ ਬਾਅਦ ਪੈਦਾ ਹੁੰਦੇ ਨੇ ਜਿਨ੍ਹਾਂ ਨੇ ਸਾਰਾ ਜੀਵਨ ਸਾਹਿਤ ਨੂੰ ਸਮਰਪਿਤ ਕੀਤਾ ਹੋਵੇ ਔਰ ਸਾਹਿਤ ਨੂੰ ਵੱਡਾ ਰੱਖਿਆ ਹੋਵੇ ਤੇ ਜਿਨ੍ਹਾਂ ਦੇ ਵਿੱਚ ਮਤਲਬ ਕੋਈ ਇਸ ਤਰ੍ਹਾਂ ਦੀ ਈਗੋ ਨਾ ਹੋਵੇ, ਧਰਤੀ ਨਾਲੋਂ ਟੁੱਟੇ ਨਾ ਹੋਣ, ਆਪਣੇ ਲੋਕਾਂ ਨਾਲੋਂ ਟੁੱਟੇ ਨਾ ਹੋਣ, ਤੇ ਉਹਨਾਂ ਦਾ ਸਾਹਿਤਕ ਕੱਦ ਹੈ ਜਿਹੜਾ ਉਹ ਵੱਡਾ ਹੋਵੇ, ਠੀਕ। ਤੇ Prem Parkash ਉਹਨਾਂ ਚੋਂ ਇੱਕ ਸੀ। ਅੱਜ ਜਲੰਧਰ ਹੈ ਜਿਹੜਾ ਉਹ ਉਦਾਸ ਹੈ। ਮੋਤਾ ਸਿੰਘ ਨਗਰ ਇਕੱਲਾ ਉਦਾਸ ਨਹੀਂ, ਪੂਰਾ ਜਿਹੜਾ ਸਾਹਿਤ ਜਗਤ ਹੈ ਉਹ ਉਦਾਸ ਹੈ। ਸੋ ਉਹਨਾਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀਆਂ ਦੋ ਧੀਆਂ ਸੁਮਨ, ਸੁਰਭੀ ਤੇ ਸੁਜਾਤਾ ਨੇ, ਤੇ ਉਹਨਾਂ ਦਾ ਇੱਕ ਬੇਟਾ ਹੈ ਜੋਤੀ ਕਿਰਨ। ਸੋ ਇਹ ਹਨ। ਹੁਣ ਫੈਮਿਲੀ ਦੇ ਵਿੱਚੋਂ ਕੋਈ ਸਾਹਿਤ ਵਾਲੇ ਪਾਸੇ ਨੂੰ ਮੇਰਾ ਖਿਆਲ ਤਾਂ ਨਹੀਂ ਗਿਆ ਹੋਇਆ, ਲੇਕਿਨ ਗਿਆ ਹੋਣਾ, ਲੇਕਿਨ ਉਹਨਾਂ ਦੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਸੋ ਇਹ ਜਿਹੜਾ ਕੰਮ ਹੈ ਉਹ ਵੱਡੀਆਂ ਵੱਡੀਆਂ ਸਾਹਿਤਕ ਸੰਸਥਾਵਾਂ ਨੇ ਜਿਹੜੀਆਂ ਉਹ ਕਰ ਸਕਦੀਆਂ ਨੇ। ਤੇ ਕਿਉਂਕਿ ਮੈਂ ਦੇਖਿਆ ਮੇਰੇ ਹੁੰਦੇ ਹੁੰਦੇ ਜਿਹੜੇ ਬਹੁਤ ਸਾਰੇ ਸਾਹਿਤਕਾਰ ਨੇ ਉਹ ਚਲੇ ਗਏ ਨੇ, ਮਤਲਬ ਜਿੱਦਾਂ ਸੰਤ ਸਿੰਘ ਸੇਖੋਂ ਜੀ ਗਏ ਜਿਹੜੇ ਵੱਡੇ ਨਾਮ ਸਨ, ਅੰਮ੍ਰਿਤਾ ਪ੍ਰੀਤਮ ਜੀ ਗਏ, ਠੀਕ, ਤੇ ਮੋਹਨ ਭੰਡਾਰੀ ਜੀ ਗਏ, ਰਘਬੀਰ ਢੰਡ ਜੀ ਗਏ, ਔਰ ਬਹੁਤ ਸਾਰੇ ਨਾਮ ਨੇ ਜਿਹੜੇ ਸਾਡੇ ਹੁਣ ਦੇ ਲਿਖਣ ਵਾਲੇ ਸੀ ਉਹ ਵੀ ਬਹੁਤ ਸਾਰੇ ਗਏ। ਪਿਛਲੇ ਸਾਲ ਸੁਖਜੀਤ ਚਲਿਆ ਗਿਆ, ਤਲਵਿੰਦਰ ਚਲਿਆ ਗਿਆ, ਠੀਕ। ਤੇ ਕਿੰਨੇ ਕੁ ਨਾਮ ਮੈਂ ਤੁਹਾਨੂੰ ਗਿਣਾਵਾਂ, ਦੇਸਰਾਜ ਕਾਲੀ ਉਹ ਵੀ ਚਲਿਆ ਗਿਆ। ਲੇਕਿਨ ਕੀ ਅਸੀਂ ਇਹਨਾਂ ਦੀ ਵਿਰਾਸਤ ਨੂੰ ਸੰਭਾਲਿਆ? ਸਾਡੇ ਕੇਂਦਰੀ ਪੰਜਾਬੀ ਲੇਖ ਸਭਾ ਹੈ, ਸਾਹਿਤ ਅਕਾਦਮੀ ਹੈ, ਚੰਡੀਗੜ੍ਹ ਸਾਹਿਤ ਅਕਾਦਮੀ ਹੈ। ਸੋ ਕੀ ਅਸੀਂ ਕੋਈ ਉਪਰਾਲੇ ਕਰ ਰਹੇ ਹਾਂ ਇਹਨਾਂ ਦੇ ਸਾਹਿਤ ਨੂੰ ਸਾਂਭਣ ਦੀ, ਠੀਕ, ਜਾਂ ਇਹਨਾਂ ਦੀਆਂ ਗੱਲਾਂ ਕਰਨ ਦੀ, ਜਾਂ ਇਹਨਾਂ ਤੇ ਵਿਸ਼ੇਸ਼ ਸੈਮੀਨਾਰ ਰਚਾਉਣ ਦੀ? ਪਾਤਰ ਸਾਹਿਬ ਵੀ ਚਲੇ ਗਏ ਨੇ। ਅਸੀਂ ਕੁਛ ਕੁ ਸਮਾਂ ਜਿਹੜਾ ਹੈਗਾ ਉਹ ਗੱਲਾਂ ਕਰਦੇ ਹਾਂ, ਤਸਵੀਰਾਂ ਲਾਉਂਦੇ ਹਾਂ, ਤਾਂ ਬਾਅਦ ਦੇ ਵਿੱਚ ਅਸੀਂ ਭੁੱਲ ਭੁਲਾ ਜਾਂਦੇ ਹਾਂ। ਕੋਈ ਸਮਾਂ ਆਵੇਗਾ ਜਦੋਂ ਸਾਡੇ ਜਿਹੜੇ ਇੱਥੇ ਪ੍ਰਦੇਸ਼ਾਂ 'ਚ ਵਸੇ ਬੱਚੇ ਨੇ ਸਾਹਿਤ ਨਾਲ ਜੁੜਨਗੇ ਜਾਂ ਕਲਚਰ ਨੂੰ ਜਾਣਨਾ ਚਾਹੁਣਗੇ। ਸੋ ਜਿਵੇਂ ਰਸ਼ੀਅਨ ਸਾਹਿਤਕਾਰ ਨੇ, ਹੋ ਸਕਦਾ ਜਿਹੜੇ ਸਾਡੇ ਸਾਹਿਤਕਾਰ ਨੇ ਉਹਨਾਂ ਦਾ ਵੀ ਕਦੇ ਵਿਸ਼ਵ ਦੇ ਵਿੱਚ ਨੋਟਿਸ ਲਿਆ ਜਾਵੇ। ਸੋ Prem Parkash ਉਹਨਾਂ ਚੋਂ ਇੱਕ ਕਹਾਣੀਕਾਰ ਇਸ ਤਰ੍ਹਾਂ ਦਾ ਹੈਗਾ ਜਿਹਦੇ ਜਿਹਦੀਆਂ ਕਹਾਣੀਆਂ ਦੂਸਰੀਆਂ ਭਾਸ਼ਾਵਾਂ 'ਚ ਛਪਦੀਆਂ ਨੇ, ਜਾਂ ਤੁਸੀਂ ਕੇਰਲ ਤੋਂ, ਤਾਮਿਲਨਾਡੂ ਤੋਂ ਜਾਂ ਹੋਰ ਕਿਸੇ ਮੁਲਕਾਂ ਤੋਂ ਆ ਕੇ ਕੋਈ ਬੰਦਾ ਇਹਨਾਂ ਬਾਰੇ ਜਾਣਨਾ ਚਾਹੇ, ਇਹਨਾਂ ਦੀਆਂ ਥਾਵਾਂ ਤੇ ਵਿਜ਼ਿਟ ਕਰਨਾ ਚਾਹੇ ਕਿ ਕਿੱਥੇ ਜੰਮੇ ਸੀ, ਕਿੱਥੇ ਰਹਿੰਦੇ ਸੀ, ਕਿਵੇਂ ਲਿਖਦੇ ਸੀ, ਤਾਂ ਕੀ ਇਹਨਾਂ ਦੀ ਵਿਰਾਸਤ ਨੂੰ ਸੰਭਾਲਣ ਦਾ ਸਾਡੇ ਕੋਲ ਕੋਈ ਉਪਰਾਲਾ ਹੈ ਕਿ ਅਸੀਂ ਕਰ ਸਕਦੇ ਹਾਂ?
ਸੋ ਮੈਂ ਤਾਂ ਇਸ ਗੱਲੋਂ ਮਤਲਬ ਮੈਂ ਕਹਿਣ 'ਚ ਮੈਨੂੰ ਕੋਈ ਹਰਜ ਨਹੀਂ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਉਪਰਾਲਾ ਨਹੀਂ ਕਰ ਰਹੇ। ਮੈਂ ਆਪਣੇ ਲੈਵਲ ਤੇ ਕਾਫੀ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖੀਆਂ ਨੇ, ਪਰ ਮੈਂ ਚਲਾ ਜਾਵਾਂਗਾ ਤਾਂ ਉਹਨਾਂ ਨੂੰ ਕੀ ਸੰਭਾਲੂ, ਮੇਰਾ ਸਿੱਟਣ ਨੂੰ ਜੀ ਨਹੀਂ ਕਰਦਾ। ਮੈਂ ਹੁਣ ਆਹ ਜਿਹੜੀ Prem Parkash ਵਾਲੀ ਇੰਟਰਵਿਊ ਹੈ, ਉਸ ਵਕਤ ਮੈਂ ਇੰਟਰਵਿਊ ਕੀਤੀ ਸੀ, ਮੇਰੀ ਉਹ ਕਿਤਾਬ ਦੇ ਵਿੱਚ ਬਹੁਤ ਸਾਰੇ ਬੰਦੇ ਹੁਣ ਹੈ ਨਹੀਂ। ਮੈਂ ਟੈਲੀਵਿਜ਼ਨ ਤੇ ਬਹੁਤ ਸਾਰੀਆਂ ਇੰਟਰਵਿਊਜ਼ ਕਰਦਾ ਰਿਹਾ, ਠੀਕ ਆ। ਮੈਂ ਉਹਨਾਂ ਦੀਆਂ ਵੀਡੀਓਜ਼ ਸੰਭਾਲੀਆਂ ਹੋਈਆਂ ਨੇ। ਨਰਿੰਜਨ ਸਿੰਘ ਨੂਰ ਨਾਲ ਮੇਰੀ ਬਹੁਤ ਕਮਾਲ ਦੀ ਇੰਟਰਵਿਊ ਹੈ, ਸਵਰਨ ਚੰਦਨ ਨਾਲ ਮੇਰੀ ਬਹੁਤ ਕਮਾਲ ਦੀ ਇੰਟਰਵਿਊ ਹੈ ਜੋ ਰਿਕਾਰਡਡ ਹਨ, ਠੀਕ ਹੈ। ਤੇ ਬਹੁਤ ਸਾਰੇ ਬੰਦਿਆਂ ਨਾਲ ਨੇ ਜਿਹੜੇ ਹੁਣ ਸਾਡੇ 'ਚ ਨਹੀਂ ਰਹੇ। ਤੇ ਹੁਣ ਮੇਰੀਆਂ ਵੀਡੀਓਜ਼ ਵੀ ਉੱਦਾਂ ਹੀ ਪਈਆਂ ਨੇ ਕਿ ਨਹੀਂ ਕੋਈ ਕੋਈ ਬੰਦਾ ਹੋਵੇ ਜਿਹੜਾ ਉਹਨਾਂ ਨੂੰ ਵੀਡੀਓਜ਼ ਨੂੰ ਕੋਈ ਸੋਸ਼ਲ ਮੀਡੀਆ ਤੇ ਕਨਵਰਟ ਕਰ ਦਵੇ। ਮਤਲਬ ਮੈਂ ਹੁਣ ਟੈਕਨੀਕਲ ਪਰਸਨ ਤੋਂ ਬਹੁਤਾ ਹੈ ਨਹੀਂ ਗਾ, ਠੀਕ। ਤੇ ਜਾਂ ਉਹ ਉਹਨਾਂ ਨੂੰ ਕਿਸੇ ਰੂਪ ਦੇ ਵਿੱਚ ਲਿਆਂਦਾ ਜਾਵੇ ਜਾਂ ਉਹਨਾਂ ਨੂੰ ਕੋਈ ਸੰਭਾਲ ਹੀ ਲਿਆ ਜਾਵੇ। ਸੋ ਨਹੀਂ ਕੋਈ ਉਪਰਾਲਾ ਹੋ ਰਿਹਾ, ਠੀਕ। ਹੁਣ ਅਸੀਂ ਕਿੱਥੋਂ ਲਿਆਈਏ ਬੰਦੇ ਟੈਕਨੀਕਲ ਜਿਹੜੇ ਇਹਨਾਂ ਚੀਜ਼ਾਂ ਨੂੰ ਸੰਭਾਲ ਲੈਣ? ਸੰਭਾਲ ਲੈਣਗੇ ਤਾਂ ਫਿਰ ਉਹ ਰੱਖਣੀਆਂ ਕਿੱਥੇ ਨੇ, ਕਿਹਨੂੰ ਦਿਖਾਉਣੀਆਂ ਨੇ, ਠੀਕ ਹੈ। ਤੇ ਜਿਵੇਂ ਹੁਣ ਕਿਸੇ ਸਾਹਿਤਕਾਰ ਦੀ ਜਿਹੜੀ ਵਿਰਾਸਤ ਹੈ ਉਹ ਹੁਣ ਕਈ ਪਰਿਵਾਰ ਸਾਂਭਦੇ ਨੇ, ਕਈ ਨਹੀਂ ਸਾਂਭਦੇ, ਠੀਕ ਹੈ। ਸਾਡੇ ਹੁਣ ਇੱਥੋਂ ਹੀ ਦੇਖ ਲਓ ਕਿੰਨੇ ਬੰਦੇ ਸੀ ਸਾਡੇ ਟੋਰਾਂਟੋ ਦੇ ਵਿੱਚ, ਜੇ ਹੁਣ ਉਹ ਇੱਥੋਂ ਹੀ ਜਿਹੜੇ ਕਾਫੀ ਨੇ ਵਿਛੜ ਗਏ, ਜਦੋਂ ਮੈਂ ਦੇਖਦਾ ਹਾਂ ਤੇ ਕਿ ਸਾਡੇ 'ਚ ਹੁਣ ਨਹੀਂ ਰਹੇ। ਇਕਬਾਲ ਰਾਮੂਵਾਲੀਆ ਜੀ, ਬਲਬੀਰ ਮੋਮੀ ਜੀ, ਜਰਨੈਲ ਸਿੰਘ ਗਰਚਾ ਜੀ, ਅਤੇ ਰਜਿੰਦਰ ਕੌਰ ਗੁਲਾਟੀ ਅਤੇ ਹੋਰ ਕਿੰਨੇ ਨੇ, ਕਿੰਨਿਆਂ ਨੇ ਸਾਡੇ ਵਰਗਿਆਂ ਨੇ ਤੁਰ ਜਾਣਾ, ਤੋ ਕੋਈ ਨਹੀਂ ਸਾਂਭਦਾ, ਠੀਕ ਆ। ਇਹ ਤਾਂ ਜਦੋਂ ਕੋਈ ਰਿਸਰਚ ਕਰੇਗਾ, ਕੋਈ ਇਹਨਾਂ ਦੀ ਖੋਜ ਕਰਨ ਦੀ ਕੋਸ਼ਿਸ਼ ਕਰੇਗਾ, ਉਦੋਂ ਉਹ ਉਦੋਂ ਭਾਵੇਂ ਕੋਈ ਕਿਤੋਂ ਕੋਈ ਉਹਨਾਂ ਦੀ ਕਿਸੇ ਦੀ ਕੋਈ ਕਿਤਾਬ ਕਿਸੇ ਲਾਇਬ੍ਰੇਰੀ 'ਚੋਂ ਲੱਭ ਲਓ ਜਾਵੇ, ਅਦਰਵਾਈਜ਼ ਸਾਡੇ ਕੋਲ ਕੋਈ ਹੱਲ ਨਹੀਂ ਹੈ। ਤੇ ਸਾਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ, ਸਾਨੂੰ ਸਾਹਿਤਕਾਰਾਂ ਨੂੰ ਆਪਦਿਆਂ ਨੂੰ ਟਰਾਂਸਲੇਟ ਕਰਨਾ ਚਾਹੀਦਾ। ਤੇ ਅਸੀਂ ਕੀ ਕਰਦੇ ਹਾਂ, ਤੇ ਸਾਡੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਇਲੈਕਸ਼ਨ ਤੇ ਹੀ ਫੋਕਸ ਕਰਦੀਆਂ ਰਹਿੰਦੀਆਂ ਨੇ, ਭਾਵੇਂ ਲੇਖਕਾਂ ਦੀ ਪਬਲੀਕੇਸ਼ਨ ਦੇ ਮਸਲੇ ਹੋਣ, ਭਾਵੇਂ ਲੇਖਕਾਂ ਦਾ ਜਿਹੜੇ ਖਰੜੇ ਨੇ। ਹੁਣ ਕ੍ਰਿਸ਼ਨ ਭਨੋਟ ਜੀ ਚਲੇ ਗਏ, ਦੋ ਤਿੰਨ ਕਿਤਾਬਾਂ ਦੇ ਖਰੜੇ ਉਹਨਾਂ ਦੇ ਪਏ ਨੇ, ਗੁਰਪਾਲ ਲਿੱਟ ਜੀ ਗਏ ਨੇ, ਉਹਨਾਂ ਦੀਆਂ ਕਿਤਾਬਾਂ ਦੇ ਵੀ ਖਰੜੇ ਪਏ ਹੋਣਗੇ, ਠੀਕ ਹੈ। ਮਹਿੰਦਰ ਗਿੱਲ ਚਲਿਆ ਗਿਆ, ਉਹਨਾਂ ਦੀਆਂ ਉਹਦੀਆਂ ਕਿਤਾਬਾਂ ਦੇ ਮੈਨੂੰ ਪਤਾ ਉਹਨਾਂ ਦਾ ਸੱਤ ਸੌ ਪੇਜ ਦਾ ਨਾਵਲ ਲਿਖਿਆ ਸੀ, ਕੌਣ ਸਾਂਭੇਗਾ ਉਹਨਾਂ ਨੂੰ, ਠੀਕ ਹੈ। ਪਰਿਵਾਰਾਂ ਲਈ ਤਾਂ ਉਹ ਕਾਗਜ਼ਾਂ ਦੇ ਥੱਬੇ ਨੇ, ਪਰਿਵਾਰਾਂ ਲਈ ਉਹਨਾਂ ਦੀਆਂ ਕਿਤਾਬਾਂ ਮਤਲਬ ਉਹ ਚੱਕ ਕੇ ਰੱਦੀ ਵਾਲਿਆਂ ਨੂੰ ਵੇਚ ਦੇਣਗੇ, ਉਹਨਾਂ ਦੇ ਕਮਰੇ ਕਲੀਨ ਕਰ ਦੇਣਗੇ, ਉਹਨਾਂ ਦੀਆਂ ਕਿਤਾਬਾਂ ਸੁੱਟ ਦੇਣਗੇ।
ਲੇਕਿਨ ਘਾਟਾ ਕਿਹਨੂੰ ਪਵੇਗਾ? ਪੰਜਾਬੀ ਸਾਹਿਤ ਨੂੰ। ਤੇ ਸਾਡੇ ਕੋਈ ਇਸ ਤਰ੍ਹਾਂ ਦੀ ਸੰਸਥਾ ਹੋਣੀ ਚਾਹੀਦੀ ਹੈ ਕਿ ਜਦੋਂ ਕੋਈ ਲੇਖਕ ਵਿਛੜਦਾ ਹੈ, ਉਸ ਦਾ ਜਿਹੜਾ ਕਮਰਾ ਹੈ ਨਾ, ਉਸ ਦਾ ਜਿਹੜਾ ਸਾਹਿਤਕ ਜਿਹੜੀ ਉਹਦੀਆਂ ਐਕਟੀਵਿਟੀਜ਼ ਨੇ, ਉਹਨਾਂ ਨੂੰ ਉਸੇ ਵਕਤ ਪਰਿਵਾਰ ਨੂੰ ਕਿਹਾ ਕਿਹਾ ਜਾਵੇ ਕਿ ਇਹਨੂੰ ਫਰੀਜ਼ ਕਰ ਦਿੱਤਾ ਜਾਵੇ, ਉਹਦੀ ਕੋਈ ਚੀਜ਼ ਹੈ ਜਿਹੜੀ ਨਾ ਹਿਲਾਈ ਜਾਵੇ, ਉਹਨਾਂ ਨੂੰ ਪ੍ਰੀਜ਼ਰਵ ਕੀਤਾ ਜਾਵੇ, ਠੀਕ ਹੈ। ਉਹਨਾਂ ਦੇ ਅਣਛਪੇ ਖਰੜੇ ਸੰਭਾਲੇ ਜਾਣ, ਉਹਨਾਂ ਦੀਆਂ ਜਿਹੜੀਆਂ ਮਹੱਤਵਪੂਰਨ ਕਿਤਾਬਾਂ ਨੇ ਉਹ ਸੰਭਾਲੀਆਂ ਜਾਣ, ਉਹਨਾਂ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹ ਸੰਭਾਲੀਆਂ ਜਾਣ। ਤੇ ਜੇ ਅਸੀਂ ਕੋਈ ਲੇਖਕਾਂ ਦਾ ਵੱਡਾ ਮਿਊਜ਼ੀਅਮ ਪੰਜਾਬ 'ਚ ਬਣਾ ਸਕਦੇ ਹਾਂ ਤਾਂ ਵੀ ਠੀਕ ਹੈ, ਲੇਕਿਨ ਜਿਹੜੇ ਹੁਣ ਅਸੀਂ ਵੱਡੇ ਵੱਡੇ ਭਵਨ ਬਣਾਏ ਨੇ, ਭਾਵੇਂ ਉਹ ਪੰਜਾਬੀ ਭਵਨ ਹੈ ਜਾਂ ਹੋਰ ਹੈ, ਤਾਂ ਫਿਰ ਉਹ ਕਿਸ ਕੰਮ ਦੇ ਹਨ ਜੇ ਮਤਲਬ ਲੇਖਕਾਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਨਹੀਂ ਸੰਭਾਲ ਸਕਦੇ, ਠੀਕ ਹੈ। ਸੋ ਕੋਈ ਇਸ ਤਰ੍ਹਾਂ ਦਾ ਜਿਹੜਾ ਮਿਊਜ਼ੀਅਮ, ਕੋਈ ਅਜਾਇਬ ਘਰ ਕੋਈ ਹੋਣਾ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਸਾਡੇ ਚੋਂ ਵੀ ਕਈ ਨੇ ਜਿਹੜੇ ਉਹ ਵਿਛੜ ਜਾਣਗੇ। ਸੋ ਮੈਂ ਮਤਲਬ ਇਹੀ ਕਹਾਂਗਾ ਕਿ Prem Parkash ਬਹੁਤ ਵੱਡੇ ਕਹਾਣੀਕਾਰ ਸਨ ਜੋ ਅੱਜ ਸਾਡੇ ਤੋਂ ਵਿਛੜ ਗਏ ਨੇ, ਭਾਵੇਂ ਸਰੀਰਕ ਤੌਰ ਤੇ ਵਿਛੜ ਗਏ ਨੇ, ਲੇਕਿਨ ਉਹ ਕਹਾਣੀਆਂ ਦੇ ਰੂਪ ਵਿੱਚ ਸਾਡੇ ਨਾਲ ਰਹਿਣਗੇ। ਸੋ ਤੁਸੀਂ ਉਹਨਾਂ ਦੀਆਂ ਕਹਾਣੀਆਂ ਪੜ੍ਹੀਆਂ ਨੇ, ਮੈਨੂੰ ਇਹ ਵੀ ਪਤਾ ਕਿ ਦੋ ਚਾਰ ਗਿਣੇ ਚੁਣੇ ਬੰਦੇ ਇਦਾਂ ਦੇ ਚੈਨਲਾਂ ਨੂੰ ਦੇਖਦੇ ਨੇ, ਹੋਰ ਕੋਈ ਦੇਖਦਾ ਨਹੀਂ। ਮੈਂ ਕਹਾਂਗਾ ਜੇ ਨਹੀਂ ਦੇਖਦਾ ਜਾਂ ਨਹੀਂ ਸਾਹਿਤਕ ਇਹਨਾਂ ਕਿਤਾਬਾਂ ਨੂੰ ਜਾਣਨਾ ਚਾਹੁੰਦਾ ਤੇ ਉਹਨਾਂ ਦੀ ਬਦਕਿਸਮਤੀ ਹੋ ਸਕਦੀ ਹੈ। ਸਾਨੂੰ ਤਾਂ ਕੋਈ ਇੱਕ ਬੰਦਾ ਸੁਣੇ ਤਾਂ ਵੀ ਠੀਕ ਹੈ, ਦੋ ਬੰਦੇ ਸੁਣਨ ਤਾਂ ਵੀ ਠੀਕ ਹੈ, ਸਾਨੂੰ ਕੋਈ ਵਿਊ ਲੈਣ ਦਾ ਨਹੀਂ, ਸਾਨੂੰ ਕੋਈ ਪੈਸੇ ਇਕੱਠੇ ਕਰਨ ਦਾ ਲਾਲਚ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਜੇ ਇੱਕ ਬੰਦਾ ਵੀ ਸੁਣ ਲੂ ਤਾਂ ਵੀ ਠੀਕ ਹੈ, ਦੋ ਸੁਣ ਲੈਣਗੇ ਤਾਂ ਵੀ ਠੀਕ ਹੈ, ਲੇਕਿਨ ਜਿਹੜਾ ਸੁਨੇਹਾ ਹੈ ਅਸੀਂ ਉਹ ਦਿੰਦੇ ਰਹਿਣਾ ਹੈ। ਸੋ ਉਮੀਦ ਕਰਦਾ ਹਾਂ ਤਾਂ ਤੁਹਾਨੂੰ ਪ੍ਰੋਗਰਾਮ ਹੈ ਜਿਹੜਾ ਗੱਲਬਾਤ ਹੈ ਜਿਹੜੀ ਉਹ ਚੰਗੀ ਲੱਗੀ ਹੋਵੇਗੀ। ਸੋ ਤੁਸੀਂ ਮੈਨੂੰ ਦੱਸਿਓ ਜ਼ਰੂਰ ਤੇ ਤੁਸੀਂ Prem Parkash ਦੀਆਂ ਕਹਾਣੀਆਂ ਨੂੰ ਕਦੇ ਪੜ੍ਹਿਆ ਪੜ੍ਹਿਆ ਤਾਂ ਕਿਹੜੀ ਕਹਾਣੀ ਹੈ ਜਿਹਨੇ ਤੁਹਾਨੂੰ ਟੰਬਿਆ, ਕਿਹੜੀ ਕਿਤਾਬ ਹੈ ਉਹਨਾਂ ਦੀ ਜਿਹਨੂੰ ਤੁਸੀਂ ਨਹੀਂ ਭੁਲਾ ਸਕਦੇ, ਤੇ ਜ਼ਰੂਰ ਪੜ੍ਹਿਓ। ਤੁਹਾਨੂੰ ਤੁਹਾਡਾ ਕੋਈ ਵਿਊ ਹੋਵੇ ਜਾਂ ਉਹਨਾਂ ਬਾਰੇ ਗੱਲਬਾਤ ਹੋਵੇ ਤਾਂ ਵੀ ਜ਼ਰੂਰ ਦੱਸਿਓ। ਤੁਸ ਤੁਹਾਨੂੰ ਉਹਨਾਂ ਦੀ ਕਹਾਣੀ ਨੇ ਪ੍ਰਭਾਵਿਤ ਕੀਤਾ ਹੋਵੇ ਜਾਂ ਲਿਖਣ ਲਈ ਪ੍ਰੇਰਿਆ ਹੋਵੇ ਤਾਂ ਵੀ ਦੱਸਿਓ। ਤੁਸੀਂ ਉਹਨਾਂ ਦਾ ਜਿਹੜਾ ਕਦੇ ਜਿਹੜਾ ਪਰਚਾ ਕੱਢਦੇ ਹੁੰਦੇ ਸੀਗੇ ਉਹ ਲਕੀਰ, ਉਹ ਪੜ੍ਹਿਆ ਹੋਵੇ ਤਾਂ ਵੀ ਦੱਸਿਓ। ਤੁਸੀਂ ਕਦੇ ਉਹਨਾਂ ਨੂੰ ਮਿਲੇ ਹੋਵੋ ਤਾਂ ਵੀ ਦੱਸਿਓ। ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਗੱਲ ਹੈ ਜਿਹੜੀ ਉਹ ਜ਼ਰੂਰ ਤੁਹਾਡੇ ਤੇ ਅਸਰ ਕਰੇਗੀ। ਤੇ ਇੱਥੇ ਹੀ ਦਿਓ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।